ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਬੁਈਆਂ ਵਾਲੇ ਦੇ ਵਿੱਚ। ਬੁਈਆਂ ਵਾਲਾ ਪਿੰਡ ਜ਼ਿਲ੍ਹੇ ਫਿਰੋਜ਼ਪੁਰ ਦਾ ਮਾਣ ਮੱਤਾ ਨਗਰ ਆ। ਜਿਸ ਭਰਾ ਦੇ ਕੋਲੇ ਮੈਂ ਮੌਜੂਦ ਆ ਨਾ ਮਿੱਤਰੋ, ਚੰਗੀ ਗਿਣਤੀ ਦੇ ਜਾਨਵਰ ਬਾਈ ਨੇ ਟੌਪ ਕਲਾਸ ਰੱਖੇ ਹੋਏ ਆ। ਉਹਨਾਂ ਜਾਨਵਰਾਂ ਦੇ ਵਿੱਚੋਂ ਇੱਕ ਸ਼ੌਂਕ ਦੇ ਨਾਲ, ਇੱਕ ਰੂਹ ਦੇ ਨਾਲ, ਇੱਕ ਮੁਹੱਬਤ ਦੇ ਨਾਲ ਪਾਲੀ ਹੋਈ ਵੈੜ ਵਿਕਾਊ ਲਾਈ ਆ ਜਿਹੜੀ ਬਾਈ ਨੇ ਮਿੱਤਰੋ। ਇਸ ਵੈੜ ਦੀ ਡਿਟੇਲ ਜਾਣਨੀ ਹੈ। ਪਲੂਣ ਵੱਛੀ ਸੂੰਦੀ ਆ, ਕਿੰਨੇ ਦਿਨਾਂ ਦੀ ਕੱਚੀ ਆ, ਬੜੀ ਚੰਗੀ ਡਾਢੀ ਚੰਗੀ ਇਹਦੀ ਤਿਆਰੀ ਆ ਕਰਮਾਂ ਵਾਲੀ ਦੀ। ਆਓ ਕਰਦੇ ਆ ਆਪਾਂ ਗੱਲਬਾਤ ਬਾਈ ਦੇ ਨਾਲ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ੍ਰੀ ਅਕਾਲ ਬਾਈ ਜੀ, ਧੰਨਵਾਦ ਤੁਹਾਡਾ।
ਕੀ ਹਾਲ ਆ ਵੱਡੇ ਬਾਈ? ਸਿਹਤਾਂ ਤੇ ਪਰਿਵਾਰ ਬਾਈ?
ਬਹੁਤ ਵਧੀਆ ਬਾਈ ਜੀ।
ਚਲੋ ਸ਼ੁਕਰ ਆ। ਅੱਛਾ, ਨਾਮ ਦੱਸ ਦਈਏ ਇੱਕ ਵਾਰੀ ਬਾਈ।
ਨਾਮ ਮੇਰਾ ਬਾਈ ਬਬਲਾ।
ਠੀਕ ਆ।
ਤੇ ਆਪਣਾ ਨੂੰ ਯਾਨੀ ਕਿ ਡੀਪੂ ਵਾਲੇ ਕਹਿ ਕੇ ਬੁਲਾਉਂਦੇ ਆ ਪਿੰਡ 'ਚ। ਡੀਪੂ ਹਾਂਜੀ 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 ਹਾਂਜੀ, ਬਿਲਕੁਲ ਗੁਰਦੁਆਰੇ ਨਾਲ ਹੀ ਆ ਜੀ ਆਪਣਾ ਘਰ।
ਵਾਲੇ ਕਹਿ ਕੇ ਪਿੰਡ ਦੇ ਹੋ, ਠੀਕ ਆ। ਇਹ ਆਪਣਾ ਘਰ ਵੀ ਗੁਰਦੁਆਰਾ ਸਾਹਿਬ ਦੇ ਕੋਲ ਹੀ ਆ ਗਿਆ ਹਨਾ? ਹਾਂ, ਨਾਲ ਹੀ ਜਾਵਾਂ।
ਹਾਂਜੀ ਹਾਂਜੀ
ਆ ਨਿਸ਼ਾਨ ਸਾਹਿਬ ਝੂਲਦਾ, ਝੂਲਦੇ ਰਹਿਣ ਨਿਸ਼ਾਨ ਸਾਹਿਬ ਸਾਰਾ ਬਾਈ, ਇਹਨਾਂ ਦੀ ਦੇਣ ਬਹੁਤ ਵੱਡੀ ਆਪਾਂ ਨੂੰ। ਤੇ ਆ ਗੁਰਦੁਆਰਾ ਸਾਹਿਬ ਆ ਗਿਆ ਨਜ਼ਦੀਕ ਬਿਲਕੁਲ ਬਾਈ ਦੇ ਘਰ ਦੇ। ਜਦੋਂ ਤੁਸੀਂ ਤਲਵੰਡੀ ਵਾਲੇ ਪਾਸਿਓਂ ਆਓਗੇ, ਬਸ ਵੜਦਿਆਂ ਸਾਰ ਪਿੰਡ ਦੇ ਵਿੱਚ ਤੁਸੀਂ ਕਿਸੇ ਪਾਸੇ ਵਾਲੀ ਫਿਰਨੀ ਨਹੀਂ ਮੁੜਨੀ, ਬਸ ਨਾਲ ਹੀ ਥੋੜਾ ਜਿਹਾ ਕੱਟ ਦਿੰਦੀ ਆ, ਗਲੀ ਆ ਜਾਂਦੀ ਲੋਕ ਟਾਇਲ ਵਾਲੀ, ਉਹ ਸਿੱਧੀ ਗੁਰਦੁਆਰਾ ਸਾਹਿਬ ਕੋਲ ਹੀ ਆਉਂਦੀ ਆ। ਅੱਛਾ ਬ੍ਰਦਰ, ਇੱਕ ਜਾਨਵਰ ਰੱਖੇ ਹੋਏ ਆਪਾਂ ਹਨਾ, ਕਾਫੀ ਗਿਣਤੀ ਦੇ ਵਿੱਚ, ਪ੍ਰਮਾਤਮਾ ਦਾ ਸ਼ੁਕਰ ਆ ਹਨਾ।
ਹਾਂਜੀ ਹਾਂਜੀ ਬਾਈ। ਹਾਂਜੀ ਹਾਂਜੀ ਹਾਂਜੀ
ਵੈਸੇ ਤਾਂ ਗਿਣਤੀ ਘਟਦੀ ਜਾਂਦੀ ਆ ਘਰਾਂ ਦੇ ਵਿੱਚ, ਪਰ ਧੰਨਵਾਦ ਜਿਹੜੇ ਘਰਾਂ ਨੇ ਰੱਖੇ ਹੋਏ ਆ ਉਹਨਾਂ ਦਾ ਮੈਂ ਦਿਲੋਂ ਕਰਦਾ।
ਹਾਂਜੀ ਹਾਂਜੀ।
ਵੱਡੇ ਬਾਈ, ਇਹ ਜਿਹੜੇ ਜਾਨਵਰ ਆ, ਕਿੰਨੀਆਂ ਗਾਵਾਂ ਵਾ ਇਸ ਟਾਈਮ ਤੇਰੇ ਕੋਲੇ?
ਇਸ ਟਾਈਮ ਬਾਈ ਆਪਣੇ ਕੋਲ ਤਿੰਨ ਗਾਵਾਂ ਮਿਲਦੀਆਂ ਪਈਆਂ ਇਸ ਟਾਈਮ।
ਮਿਲਕਿੰਗ ਤੇ ਚੱਲਦੀਆਂ, ਤੇ ਝੋਟੀਆਂ ਵੀ ਨਾਲ ਰੱਖੀਆਂ ਗਈਆਂ।
ਹਾਂਜੀ ਹਾਂਜੀ, ਨਾਲ ਝੋਟੀਆਂ ਦਾ ਕੰਮ ਆ ਜੀ।
ਇੱਕ ਕੱਟੀ ਖੜੀ ਆ ਪਰਾਂ ਵੇਖ ਰਹੀ ਹੋਣੀ, ਖਿਆਲ ਪਿਆ ਮੇਰਾ, ਉਹ ਜਫਰਾਬਾਦੀ ਨਹੀਂ?
ਉਹ ਘਰ ਦੇ ਆਪਣੀ ਝੋਟੀ ਆ ਬਾਈ।
ਠੀਕ ਆ।
ਹਾਂਜੀ, ਉਹ ਆਪਣਾ ਇਹਨੇ ਦੂਜਾ ਹਰਪ੍ਰੀਤ ਆ ਪੀਐਲ ਡਾਕਟਰ, ਉਹਨੇ ਟੀਕਾ ਭਰਿਆ ਸੀ ਮੱਝ ਦੇ ਆਪਣੀ ਦੇ।
ਹਾਂ ਮੈਂ ਹਾਂ ਠੀਕ ਆ ਵੀਰੇ, 100 ਦੇ ਵਿੱਚ 60 ਪੈਸੇ ਜਫਰਾਬਾਦੀ ਵਾਲਾ ਸਿੰਗ ਮੂੰਹ ਮੱਥਾ ਲੱਗਦਾ।
ਹਾਂਜੀ ਹਾਂਜੀ ਹਾਂਜੀ
ਵਿਖਾਈ ਦੀ ਮਾੜਾ ਸਿੰਗ ਜ਼ੂਮ ਕਰਕੇ ਦੇਖਿਓ ਦਰਸ਼ਕ ਵੀਰੋ, ਤੁਸੀਂ ਵੀ ਦੱਸਿਓ ਕਮੈਂਟ ਕਰਕੇ ਕਿਵੇਂ ਆ। ਹੁਣ ਮੂੰਹ ਆਉਣੂ ਕਰ ਲਿਆ, ਵੇਖਿਓ। ਹਾਂ, ਆਹ ਚੀਜ਼ ਆ ਬਾਈ, ਬਹੁਤ ਚੰਗੀ ਬਾਈ ਰਹੂਗੀ ਇਹ ਕਰਮਾਂ ਵਾਲੀ। ਅੱਛਾ ਜਾਨਵਰ ਫਿਰ ਵੀਰੇ ਝੋਟੀਆਂ ਨਾਲ ਵੱਛੀਆਂ ਵੱਛੀਆਂ ਤਿਆਰ ਕਰ ਲੈਣਾ ਹੈ, ਵਧੀਆ ਗੱਲ ਆ ਵੀਰੇ।
ਹਾਂਜੀ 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 ਬਾਈ।
ਆਹ ਵੈੜ ਫਿਰ ਘਰੇ ਹੀ ਤਿਆਰ ਕੀਤੀ ਵੀਰੇ?
ਹਾਂਜੀ ਹਾਂਜੀ, ਇਹ ਆਪਣੇ ਬਾਈ ਘਰ ਦੀ ਆ ਵੈੜ।
ਠੀਕ ਹੈ। ਕਿੰਨੀ ਚਿਰ ਦੀ ਹੋ ਗਈ ਹੈ ਬ੍ਰਦਰ ਇਹ?
ਇਹ ਬਾਈ ਇਹ ਚੌਗੀ ਆ ਮੂੰਹ ਜੀ।
ਚਾਰ ਦੰਦ ਹੋ ਗਈ ਇਹ।
ਹਾਂਜੀ ਹਾਂਜੀ।
ਅੱਛਾ ਵੀਰੇ, ਕਿੰਨੇ ਦਿਨ ਲੈ ਜੂਗੀ ਅਜੇ ਇਹ?
ਇਹ ਬਾਈ 3-4 ਦਿਨ ਲੈ ਜੂਗੀ ਹਜੇ।
3-4 ਦਿਨ ਲੈ ਜੂਗੀ।
ਹਾਂਜੀ।
ਦੁੱਧ ਵੀਰੇ ਇਹਦੀ ਮਾਂ ਦਾ ਕਿੰਨਾ ਕੁ ਸੀਗਾ?
ਇਹਦੀ ਮਾਂ ਦਾ ਬਾਈ 40 ਲੀਟਰ ਸੀਗਾ।
ਠੀਕ ਹੈ ਵੀਰੇ, ਇਹਦੇ ਸੀਮਨ ਬਾਰੇ ਕੋਈ ਜਾਣਕਾਰੀ ਆ ਕਿ ਨਹੀਂ ਆਈ?
ਇਹ ਬਾਈ ਇਹਦੇ ਸੀਮਨ ਜਿਹਾ ਲੱਗਿਆ ਡੈਨਮਾਰਕਾ ਦਾ ਲੱਗਿਆ ਬਾਈ।
ਠੀਕ ਹੈ, ਕਿਹੜਾ ਲੱਗਿਆ ਨੰਬਰ ਕੋਈ ਹੁੰਦਾ ਚੇਤੇ ਆ ਕਿ ਨਹੀਂ?
ਲਿਖਿਆ ਹੋਇਆ ਬਾਈ ਘਰੇ ਕਾਪੀ ਤੇ ਲਿਖਿਆ ਹੋਇਆ ਆਪਣੇ।
ਠੀਕ ਹੈ ਵੀਰੇ, ਚਲੋ ਉਹ ਦੱਸ ਦਿਓ ਵੇਖ ਕੇ ਦੱਸ ਦਿਓ।
ਹਾਂ ਹਾਂਜੀ ਹਾਂਜੀ ਹਾਂਜੀ
ਹਾਂ ਠੀਕ ਹੈ। ਅੱਛਾ ਇਹ ਤਾਂ ਹੋ ਗਈ ਆਪਣੀ ਵੈੜ ਜਿਹੜੀ ਵੇਚਣੀ ਆਪਾਂ ਹਨਾ, ਤੇ ਇਹਦਾ ਫਿਰ ਵੀਰੇ ਜਿਵੇਂ ਹੁਣ ਮੰਨ ਲਾ ਦੁੱਧ ਦੱਧ ਜਿਹੜਾ ਇਹ ਵੀ ਫਿਰ ਕਰਮ ਵਾਲੇ 30 ਦੇ ਆਸੇ ਪਾਸੇ ਤਾਂ ਚੱਲਣਾ ਚਾਹੀਦਾ ਇਹਨੂੰ ਯਾਰ।
ਹਾਂਜੀ ਹਾਂਜੀ ਬਾਈ। ਹਾਂਜੀ, 30 ਤੋਂ ਪਲੱਸ ਚੱਲੂਗੀ ਜੀ।
ਵੱਛੀ ਦੀ ਤਿਆਰੀ ਬੜੀ ਚੰਗੀ ਹੈ ਹਨਾ ਬਾਈ।
ਹਾਂਜੀ ਹਾਂਜੀ ਹਾਂਜੀ।
ਅੱਛਾ ਵੀਰੇ, ਰੇਟ ਕੀ ਰੱਖਿਆ ਬਾਈ ਇਹਦਾ?
ਰੇਟ ਬਾਈ ਆਪਾਂ ਫੋਨ ਤੇ ਹੀ ਕਰਾਂਗੇ।
ਠੀਕ ਹੈ ਵੀਰੇ, ਫੋਨ ਤੇ ਰੱਖ ਲਾਂਗੇ।
ਹਾਂਜੀ ਹਾਂਜੀ ਹਾਂਜੀ, ਚਾਰ ਦੰਦ।
ਦੰਦੋਂ ਚਾਰ ਦੰਦ ਹੋ ਗਈ ਹੈ, ਪਲੂਣ ਸੁੰਦੀ ਹੈ। ਠੀਕ ਹੈ ਵੀਰੇ, ਕੱਢ ਦੇ ਬਾਹਰੋਂ, ਤੋੜ ਦੇ ਮਾੜਾ ਜਿਹਾ ਵੀਰੇ, ਇੱਥੇ ਹੀ ਗੇੜਾ ਜਿਹਾ ਕਢਾ ਦੇ, ਚੱਲ ਥਾਂ ਦਾ ਹੁਣ ਆਪਣਾ ਥੋੜਾ ਹੀ ਆ, ਕੋਈ ਨਾ।
ਹਾਂਜੀ ਹਾਂਜੀ ਬਾਈ। ਹਾਂਜੀ।
ਲੈ ਵੀ ਮਿੱਤਰੋ, ਤੁਹਾਨੂੰ ਵਿਖਾ ਦਿੰਦਾ ਇੱਥੇ ਇੱਕ ਵਾਰੀ ਗੇੜਾ ਕਢਾ ਕੇ ਬਾਈ ਦਾ ਥਾਂ ਜਿਹੜਾ ਥੋੜਾ, ਕਿਉਂਕਿ ਥਾਂ ਉਧਰਲੇ ਪਾਸੇ ਨੂੰ ਤਾਂ ਬਹੁਤ ਆ, ਪਰ ਗੇਟ ਲਾਇਆ ਹੋਇਆ ਕਿਉਂਕਿ ਜਾਨਵਰ ਖੁੱਲੇ ਜਿਹੜੇ ਗਾਵਾਂ ਗੂਵਾਂ ਫਿਰਦੀਆਂ ਬਾਈ ਦੀਆਂ ਵਿੱਚ। ਦੇਖੋ ਮਿੱਤਰੋ, ਨਹੀਂ ਠੀਕ ਆ ਵੈੜ ਵਾਕਈ ਵੀਰੇ, ਥੱਲੋਂ ਲੋਲੀ ਪੋਲੀ ਬੜੀ ਸੋਹਣੀ ਤਿਆਰ ਹੋਈ ਕਰਮਾਂ ਵਾਲੀ ਯਾਰ। ਰੱਬ ਲੰਮੀ ਉਮਰ ਬਖਸ਼ੇ ਇਹਨੂੰ, ਪਰਮਾਤਮਾ ਅੱਗੇ ਦੁਆ। ਥਣ ਬੜਾ ਚੰਗਾ ਲੱਗਾ, ਵਿਖਾਈ ਪੁੱਤ ਜ਼ੂਮ ਕਰਕੇ ਇਹਦੇ ਥਣ ਨੂੰ ਵਿਖਾ ਦੇ, ਨੇੜੇ ਵਿਖਾ ਦੇ, ਜ਼ੂਮ ਰਹਿਣੀ ਦੇ, ਰੀਜਨ ਵਾਲੀ ਵਿਖਾ ਦੇ। ਲੈ ਆਹ ਵੇਖੋ ਥਣ ਇਹਦਾ ਮਿੱਤਰੋ, ਹਾਂ ਪਿਛਲਾ ਥਣ ਵੀ ਵਿਖਾ ਦੇ ਬਾਈ, ਐਨ ਗਿੱਠ ਗਿੱਠ ਦੀ ਦੂਰੀ ਤੇ। ਤੇ ਬੜੀਆਂ ਚੰਗੀਆਂ ਵਿਰਲਾਂ ਵੱਛੀ ਨੇ ਤਿਆਰ ਕੀਤੀਆਂ ਲੇਵੇ ਭਾਂਡੇ ਵੱਲੋਂ। ਅੱਛਾ, ਰੇਟ ਫੋਨ ਦੇ ਉੱਤੇ ਤੈਅ ਕਰਨਾ ਵੀਰੇ, ਹਨਾ?
ਹਾਂਜੀ ਹਾਂਜੀ ਬਾਈ।
ਤੇ ਅੱਛਾ, ਇਹ ਤਾਂ ਹੋ ਗਿਆ ਆਪਣੇ ਚੱਲ ਜਾਨਵਰ ਜਿਹੜਾ ਵੇਚਣਾ ਆਪਾਂ।
ਹਾਂਜੀ ਹਾਂਜੀ।
ਇੱਕ ਆ ਕੱਟੀ ਆ ਫਿਰ ਵੀਰੇ, ਇਹ ਕਿਹੜੇ ਸੀਮਨ ਦੀ ਆ ਗਈ ਬਾਈ?
ਇਹ ਬਾਈ ਪਿਸਟਲ ਦੀ ਆ।
ਪਿਸਟਲ ਦੀ ਆ ਹੈ। ਕਿੰਨੇ ਚਿਰ ਦੀ ਹੋ ਗਈ ਬਾਈ ਇਹ?
ਹਾਂਜੀ। ਇਹ ਬਾਈ ਦੋਂਦੀ ਹੋਈ ਜਾਂਦੀ ਆ ਮੈਨੂੰ ਲੱਗਦਾ ਹੁਣ।
ਦੋਂਦੀ ਹੋ ਗਈ, ਬੜਾ ਚੰਗਾ ਕੱਟ ਕੁੱਟ ਕੱਟੀ ਦਾ ਹਨਾ ਬਾਈ।
ਹਾਂਜੀ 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 ਬਾਈ।
ਅੱਛਾ ਵੀਰੇ, ਇਹ ਫਿਰ ਤੂੰ ਮੰਨ ਲਾ ਜਿਵੇਂ ਝੋਲੀ ਝਾਲੀ ਜਾਂਦੀ, ਮੰਨ ਲਾ ਗਰੰਟੀ ਤੇ ਹੀ ਓਕੇ ਦਾ ਕੰਮ ਰਿਪੋਰਟ ਹੀ ਆ ਜਾਂ?
ਹਾਂਜੀ ਹਾਂਜੀ। ਹਾਂਜੀ ਹਾਂਜੀ ਬਾਈ, ਬਿਲਕੁਲ ਗਾਰੰਟੀ ਤੇ ਲਈ ਆਪਾਂ।
ਠੀਕ ਆ ਵੀਰੇ, ਮਾੜੀ ਜਿਹੀ ਐ ਨੂੰ ਕੱਢੀ ਬਾਹਰ ਨੂੰ ਵੀਰੇ, ਇਹਨੂੰ ਮਾੜਾ ਕੱਟੀ ਵਿਖਾ ਦਈਏ ਰੂਹ ਨਾਲ, ਝੋਲੀ ਝਾਲੀ ਜਾਂਦੀ। ਲੈ ਮਿੱਤਰੋ, ਪਿਸਟਲ ਦੀ ਝੋਟੀ ਆ, ਵੇਖੋ ਕਰਾਂ ਦੀ। ਵੈਸੇ ਤਾਂ ਤੁਹਾਨੂੰ ਹੋ ਗਏ ਕੁਝ ਦਿਨ ਪਹਿਲਾਂ ਮੈਂ ਬਾਈ ਗੋਰੇ ਦੇ ਘਰੋਂ ਹੀ ਝੋਟੀ ਦੀ ਜਿਹੜੀ ਵੀਡੀਓ ਵਿਖਾਈ ਸੀ ਪਿਸਟਲ ਦੀ, ਤੇ ਉਹ ਮੇਰੀ ਵੀਡੀਓ ਦੇ ਉੱਤੇ ਹੀ, ਹੁਣ ਮੈਂ ਕਹਿਣਾ ਨਹੀਂ ਚਾਹੁੰਦਾ, ਚੰਗੀ ਕੀਮਤ ਉਹ ਝੋਟੀ ਦੀ ਜਿਹੜੀ ਲੱਗੀ ਆ, ਪਰ ਆਪਾਂ ਉਹ ਗੱਲ ਨਹੀਂ ਕਰਨੀ। ਜਿਹੜੇ ਬੰਦਿਆਂ ਨੇ ਲਾਈ ਆ ਉਹ ਵੀ ਆਪਣੇ ਸੱਜਣ ਸੀ ਜੰਮੂ ਤੋਂ। ਦੇਖ ਸਕਦੇ ਆ ਮਿੱਤਰੋ ਤੁਸੀਂ। ਬੜੀ ਚੰਗੀ। ਬਸ ਝੋਲੀ ਵਿਖਾ ਦੇ ਦੀ ਕੱਟੀ ਦੀ ਅਕਰੀ ਪਿਸਟਲ ਦੀ ਆ, ਫਿਰ ਵੀ ਵਿਖਾ ਕੇ ਆ ਮਾੜੀ। ਦੇਖੋ ਕਿ ਥੱਲੋਂ ਥੱਲੋਂ ਮਿੱਤਰੋ ਬੜੀ ਸੋਹਣੀ ਤਿਆਰ ਹੋਈ ਆ। ਲੈ ਵੀ 2 ਮਿੰਟ ਕਰਦਾ ਗੱਲ। ਬੜੀ ਚੰਗੀ ਥੱਲੋਂ ਤਿਆਰ ਹੋਈ ਆ ਮਿੱਤਰੋ, ਦੇਖੋ ਕਿਰਾਂ ਦੀ ਕਰਮਾਂ ਵਾਲੀ ਜਿਹੜੀ ਐਨ ਓਕੇ ਦੀ ਰਿਪੋਰਟ ਆ ਜਾਵਾਂ ਗੱਲਬਾਤ। ਅੱਛਾ ਵੀਰੇ, ਇਹਦਾ ਮੰਨ ਲਾ ਜਿਹੜੀ ਵੈੜ ਆ, ਇਹਦਾ ਰੇਟ ਜਾਇਜ਼ ਹੀ ਹੋਊਗਾ ਵੈਸੇ?
ਬਿਲਕੁਲ ਜਾਇਜ਼ ਹੀ ਰੱਖਾਂਗੇ ਬਾਈ।
ਠੀਕ ਆ ਬਾਈ, ਤੇ ਆਪਣਾ ਨੰਬਰ ਸਾਂਝਾ ਕਰ ਦਈਏ ਵੀਰੇ।
ਹਾਂਜੀ ਬਾਈ। ਆਪਣਾ ਨੰਬਰ ਬਾਈ 77195 01101।
ਜੀ, ਇੱਕ ਵਾਰੀ ਹੋਰ ਬੋਲ ਦਈਏ ਵੀਰੇ।
77195 01101।
ਜੀ ਠੀਕ ਹੈ ਬਾਈ, ਇਸ ਨੰਬਰ ਤੇ ਕਰ ਲਿਓ ਮਿੱਤਰੋ ਤੁਸੀਂ ਬਾਈ ਦੇ ਨਾਲ ਗੱਲਬਾਤ। ਪਿੰਡ ਹੈਗਾ ਬੁਈਆਂ ਵਾਲਾ, ਜ਼ਿਲ੍ਹਾ ਹੈਗਾ ਫਿਰੋਜ਼ਪੁਰ, ਗੁਰਦੁਆਰੇ ਦੇ ਨਜ਼ਦੀਕ ਬਾਈ ਦਾ ਘਰ ਆ।